ਅਸਿਕ ਕੋਸ਼ਿਸ਼ ਕੀਤੀ ਆ ਮੈਂ ਉਹਦੇ ਵਿੱਚ ਅ ਇੰਡਸਟਰੀ ਦੇ ਸੱਚ ਦੱਸਣ ਦੇ ਬਾਰੇ ਬਾਕੀ ਜਿਹੜੀਆਂ ਚੀਜ਼ਾਂ ਆਮ ਲੋਕਾਂ ਨੂੰ ਨਹੀਂ ਪਤਾ ਉਹਨਾਂ ਬਾਰੇ ਤਾਂ ਮੈਂ ਚਾਹੁੰਦਾ ਸੀ ਇੰਡਸਟਰੀ ਚ ਕੋਈ ਤਾਂ ਬੰਦਾ ਹੋਵੇ ਜਿਹੜਾ ਬੋਲੇ ਸੋ ਕਿਉਂਕਿ ਸਾਰੇ ਜਾਣੇ ਤਾਂ ਚੁੱਪੇ ਰਹਿੰਦੇ ਨੇ ਇਦਾਂ ਦੇ ਮੁੱਦਿਆਂ ਦੇ ਸਿੰਘਾ ਭਾਈ ਕੋ ਰਾਮ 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 ਜੀ ਰਾਮ ਰਾਮ ਤੋ ਗੱਲ ਹੈ ਕਿ ਏਦਾਂ ਉਹਦੇ ਵਿੱਚ ਕੁਝ ਕਿ ਚੀਜ਼ਾਂ ਬਾਰੇ ਡਿਸਕਸ ਕੀਤਾ ਗਿਆ ਹੈ ਜਿਹਦੇ ਬਾਰੇ ਮੈਂ ਦੱਸਿਆ ਤੁਹਾਨੂੰ ਇੰਡਸਟਰੀ ਦੇ ਸੱਚ ਬਾਰੇ ਇੰਡਸਟਰੀ ਦਾ ਸੱਚ ਜਾਣੀ ਕਿ ਅ ਮਿਹਨਤ ਕਰਕੇ ਕੋਈ ਕੰਮ ਨਹੀਂ ਜਾਂਦਾ ਸ਼ਾਰਟਕਟ ਲੱਭਦੇ ਨੇ ਸਾਰੇ ਜਾਣੇ ਸ਼ਾਰਟਕਟ ਇਹਦਾ ਸੈਂਸ ਕਿ ਜਾ ਕੇ ਆਪਾਂ ਇੰਟਰਵਿਊ 'ਚ ਆ ਜਾਈਏ ਜੀ ਜਾਂ ਕਿਸੇ ਦਾ ਨਾਮ ਲੈ ਕੇ ਕਿਸੇ ਨੂੰ ਬਦਨਾਮ ਕਰਕੇ ਵਿਊ ਲੈ ਲਈਏ ਆ ਚੱਲਣ ਡਿਆ ਜੀ ਇੰਡਸਟਰੀ ਉਹ ਕੀ ਪੌਡਕਾਸਟਾਂ ਵਾਲੇ ਸਾਨੂੰ ਪਤਾ ਮੇਰੇ ਭਰਾ ਕਿੰਨੇ ਹੋ ਗਏ ਆ ਜੀ ਪੌਡਕਾਸਟਾਂ ਨੇ ਪਈਆ ਖਨਾਰੀ ਇੰਡਸਟਰੀ ਇੱਥੇ ਚੂਪਿਆਂ ਨੇ ਪਈਆ ਬਗਾੜੀ ਇੰਡਸਟਰੀ ਜਦੋਂ ਤੁਸੀਂ ਗਾਣੇ ਸੁਣੋਗੇ ਨਾ ਤੁਹਾਨੂੰ ਸਮਝ ਆ ਜਾਊਗੀ ਆਪਣੇ ਆਪ ਜੀ ਉਹਦੇ ਵਿੱਚ ਸੱਚ ਦੱਸਿਆ ਗਿਆ ਜਿਹੜੇ ਇਨਫਲੂਐਂਸਰ ਕੁੜੀਆਂ ਹੋ ਗਈਆਂ ਘਰੋਂ ਕੁਝ ਹੋਰ ਕਹਿ ਕੇ ਆਉਂਦੀਆਂ ਨੇ ਇੱਥੇ ਕੁਝ ਹੋਰ ਕਰਦੀਆਂ ਨੇ ਕਿੱਦਾਂ ਖਰਚੇ ਨਿਕਲਦੇ ਨੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਐ ਸਾਰਿਆਂ ਨੂੰ ਨਹੀਂ ਕਹਿ ਰਿਹਾ ਮੈਂ ਸਾਰੇ ਬੰਦੇ ਮਾੜੇ ਨਹੀਂ ਹੁੰਦੇ ਜੀ ਬਟ ਬਹੁਤੇ ਮਾੜੇ ਹੁੰਦੇ ਨੇ ਚੰਗੇ ਘੱਟ ਹੁੰਦੇ ਨੇ ਹਰੇਕ ਬੰਦੇ ਨੂੰ ਸਾਡੇ ਵੀਊ ਸਾਡੀ ਸ਼ੋਹਰਤ ਆਪਣੀਆਂ ਭੈਣਾਂ ਨੂੰ ਨਿਚਾਲੋ ਆਪਣੀਆਂ ਤੀਮੀਆਂ ਦਾ ਮਜ਼ਾਕ ਕਢਾ ਲੋ ਔਤੀਮੀਆਂ ਆਪਣੇ ਆਦਮੀਆਂ ਦਾ ਮਜ਼ਾਕ ਕਢਾਈ ਜਾਂਦੀਆਂ ਨੇ ਇਹ ਚੱਲਣ ਡਿਆ ਸਾਡੇ ਇੰਸਟਾਗ੍ਰam ਤੇ ਰੀਲਾਂ ਚ ਬੇਵਕੂਫ ਬਣਾਈ ਜਾਂਦੇ ਲੋਕਾਂ ਨੂੰ ਮੈਨੂੰ ਲੱਗਦਾ ਲੋਕਾਂ ਦੇ ਰੋਲ ਮਾਡਲ ਮਰ ਗਏ ਯਾਰ ਰੋਲ ਮਾਡਲ ਨਹੀਂ ਹੈਗੇ ਲੋਕਾਂ ਦੇ ਗੁੰਮਰਾਹ ਹੋ ਰਹੇ ਨੇ ਸਾਡੇ ਲੋਕ ਸੋ ਇਹ ਵੀ ਦੇ ਵਿੱਚ ਉਹ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਜਿਨ੍ਹਾਂ ਨੂੰ ਇੰਡਸਟਰੀ ਬਾਰੇ ਕੱਖ ਪਤਾ ਨਹੀਂ ਉਹ ਪੌਡਕਾਸਟਾਂ 'ਚ ਬੋਲਦੇ ਆ ਜੀ ਇੰਡਸਟਰੀ ਆ ਆ ਜੀ ਇੰਡਸਟਰੀ ਉਹ ਇੰਡਸਟਰੀ ਵੀ ਤੁਹਾਡੇ ਨਾਲ ਹੀ ਆ ਜੀ ਘਰ ਕੋ ਸ਼ੋਹਰ ਹੈ ਰੀਲਾਂ ਚ ਕੁਝ ਹੋਰ ਐ ਫਲੈਟਾਂ ਚ ਕੁਝ ਹੋਰ ਐ ਆ ਚੱਲਣ ਡਿਆ ਸਾਡੇ ਪਾਸ ਝੂਠ ਐ ਕਿਸੇ ਨੂੰ ਦੇਖ ਕੇ ਕੋਈ ਖੁਸ਼ ਨਹੀਂ ਹੈਗਾ ਇੱਥੇ ਤਰੱਕੀ ਨਹੀਂ ਹੈਗੀ ਸਾਲਾ ਲੋਕ ਡਰਦੇ ਨੇ ਯਾਰ ਕਿਤੇ ਮੋਰੇ ਨਾਲ ਨਿਕਲ ਜਵੇ ਕਿਸੇ ਨੇ ਘਰ ਲੈ ਲਿਆ ਕਾਰ ਲੈ ਲਈ ਇਹਦੇ ਕੋਲ ਕਿਦਾਂ ਆ ਗਈ ਜੀ ਜੈਲਸ ਫੈਕਟਰ ਬਹੁਤ ਐ ਸਾਡੀ ਇੰਡਸਟਰੀ ਚ ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਨੂੰ ਪਿੱਛੇ ਲੈ ਕੇ ਜਾਂਦੀਆਂ ਨੇ ਕਈਆਂ ਨੂੰ ਸੇਕ ਵੀ ਲੱਗੂਗਾ ਇਸ ਗੱਲ ਦਾ ਕਿ ਆ ਕੀ ਬੁੱਲੀ ਜਾਂਦਾ ਐਦਾਂ ਜੀ ਉਦਾਂ ਜੀ ਅੱਗੇ ਵੀ ਮਾੜਾ ਕਹਿੰਨੇ ਹੁਣ ਫੇਰ ਕਹਿ ਲੋ ਫੇਰ ਕੀ ਹੋ ਜਾਣਾ ਹਰਕ ਨਹੀਂ ਪੈਂਦਾ ਵੀਰੇ ਜਿਹੜਾ ਬੰਦਾ ਸੱਚ ਬੋਲਦਾ ਉਹਨੇ ਸੱਚੇ ਹੀ ਬੋਲਣਾ ਹੈ ਪਹਿਲਾਂ ਵੀ ਕਿੰਨੇ ਲੋਕ ਸੱਚ ਬੋਲਦੇ ਨੇ ਬੋਲ ਕੇ ਗਏ ਨੇ ਬੋਲਦੇ ਰਹਿਣਗੇ ਮੈਂ ਐਡਾ ਕੋਈ ਵੱਡਾ ਨਹੀਂ ਹੈਗਾ ਬਹੁਤ ਦੁਨੀਆ ਪਈ ਐ ਜੀ ਤੋ ਹਮੇਸ਼ਾ ਵਧੀਆ ਕੰਟੈਂਟ ਬਣਾਇਆ ਕਰੋ ਘੈਂਟ ਕੰਟੈਂਟ ਵਧੀਆ ਕੰਟੈਂਟ ਦਾ ਮਤਲਬ ਹੈ ਖੁਦ ਕੋਰੀਓਗ੍ਰਾਫ ਕਰੋ ਖੁਦ ਚੀਜ਼ਾਂ ਨੂੰ ਨੌਲੇਜ ਵਾਲਾ ਹੋ ਗਿਆ ਮੋਟੀਵੇਸ਼ਨ ਵਾਲਾ ਹੋ ਗਿਆ ਨਾ ਕਿ ਲੱਕਾਂ ਵਾਲਾ ਹੋ ਗਿਆ ਕੈਮਰਾ ਹੀ ਪਿੱਛੇ ਤੋਂ ਸ਼ੁਰੂ ਹੁੰਦਾ ਪੌਡਕਾਸਟਾਂ ਚ ਕਹਿੰਦੇ ਆ ਜੀ ਸਾਡੇ ਨਾਲ ਉਹ ਆ ਹੋਇਆ ਉਹ ਹੋਇਆ ਵਾਡੇ ਨਾਲ ਕਿਦਾਂ ਹੋ ਗਿਆ ਵਧੀਆ ਕੁੜੀਆਂ ਜਿਹੜੀਆਂ ਇੱਥੇ ਇੰਡਸਟਰੀ ਚ ਹੈਗੀਆਂ ਨੇ ਉਹਨਾਂ ਨਾਲ ਨਹੀਂ ਕੁਝ ਹੁੰਦਾ ਜਿਹੜੀਆਂ ਮਿਹਨਤ ਕਰਦੀਆਂ ਨੇ ਮਾਪੇ ਡਰਦੇ ਨੇ ਅੱਜ ਕੱਲ ਅੱਗੇ ਮਾਪੇ ਡਰਦੇ ਸੀ ਬੰਬੇ ਭੇਜਣ ਤੋਂ ਹੁਣ ਮਾਪੇ ਡਰਦੇ ਆ ਚੰਡੀਗੜੀ ਭੇਜਣ ਤੋਂ ਨਿਆਣਿਆਂ ਨੂੰ ਐਕਚੁਅਲੀ ਇਹ ਮੁੱਦਾ ਮੈਂ ਚੱਕਣਾ ਨਹੀਂ ਸੀ ਚੱਕਿਆ ਮੈਂ ਤਾਂ ਆ ਇੱਕ ਬੱਲ ਹੈ ਮੇਰਾ ਭਰਾ ਉਹਦੀ ਭੈਣ ਬਹੁਤ ਸੋਹਣਾ ਕੰਮ ਕਰਦੀ ਐਕਟਿੰਗ ਕਰਦੀ ਆ ਉਹਨੇ ਮੇਰਾ ਵਿਚਾਰੇ ਨੇ ਮੈਨੂੰ ਪੁੱਛਿਆ ਕਹਿੰਦਾ ਵੀਰੇ ਤੁਸੀਂ ਇੰਡਸਟਰੀ ਚੋਂ ਤੇ ਕੀ ਹਾਲਾਤ ਨੇ ਕੀ ਕਰਨਾ ਚਾਹੀਦਾ ਸਾਨੂੰ ਸਾਡੀ ਭੈਣ ਦੀ ਹੈਲਪ ਹੋ ਜੂਗੀ ਮੈਂ ਕਿਹਾ ਭਰਾ ਮੇਰੇ ਆ ਆਇਆ ਚੀਜ਼ ਇੱਥੇ ਚੱਲਣ ਦੀ ਚੰਗੇ ਨੂੰ ਸਪੋਰਟ ਨਹੀਂ ਹੈਗੀ ਮਾੜਿਆਂ ਨੂੰ ਹਾਰ ਪੈਂਦੇ ਨੇ ਇੱਥੇ ਇੱਥੇ ਤਾਂ ਉਹ ਕੰਮ ਹੈ ਜੀ। ਤਕਾ ਤਾਂ ਡੰਬੂ ਵਾਲੀ ਫੀਲਿੰਗ ਬੱਬੂ ਵਾਲੀ ਆ ਚੱਲਦਾ। ਇੱਕ ਅੱਧੀ ਰੀਲ ਵਾਇਰਲ ਹੋ ਜਾਂਦੀ ਆ 10-10 ਬੰਦੇ ਨਾਲ। ਕਿਉਂ ਯਾਰ ਰੱਬ ਨੂੰ ਜਾਨ ਦੇਣੀ ਆ ਵਧੀਆ ਕੰਟੈਂਟ ਬਣਾਉਣਾ ਕੰਮ ਕਰੋ। ਜਿਮ ਜਮ ਵਾਲਾ ਕੰਟੈਂਟ ਬਣਾਓ, ਮੋਟੀਵੇਸ਼ਨ ਡਾਈਟ ਵਾਲਾ ਬਣਾਓ, ਐਜੂਕੇਸ਼ਨ ਵਾਲਾ ਕੰਟੈਂਟ ਬਣਾਓ। ਬਹੁਤ ਚੀਜ਼ਾਂ ਨੇ ਯਾਰ। ਬਹੁਤ ਘੈਂਟ ਚੀਜ਼ਾਂ ਨੇ। ਵਧੀਆ ਚੀਜ਼ਾਂ ਤੇ ਫੋਕਸ ਕਰੋ। ਨਾ ਕੀ ਲੱਕ ਹਲਾਓ ਇੱਕ ਵਾਰ ਤੁਸੀਂ ਗਾਣਾ ਸੁਣਿਓ ਪੌਕ ਇੰਡਸਟਰੀ ਪਤਾ ਲੱਗ ਜਾ ਤੁਹਾਨੂੰ ਇੱਥੇ ਨੋਟਿਸ ਸਾਰਾ ਸਾਰ ਹਰੇਕ ਬੰਦਾ ਨੋਟਿਸ ਕਰਦਾ ਇੱਥੇ ਹਰ ਬੰਦਾ ਨੋਟਿਸ ਕਰਦਾ ਹੈ ਕੌਣ ਕੀ ਕਰਦਾ ਹੈ ਕਹਿੰਦੇ ਕੀ ਕੱਪੜੇ ਪਾਏ ਨੇ ਕਿਹੜਾ ਕਿੱਥੇ ਜਾਂਦਾ ਹੈ ਕੀ ਖਾਂਦਾ ਹੈ ਹਰ ਬੰਦਾ ਨੋਟਿਸ ਕਰਦਾ ਹੈ ਬਸ ਸਿਰਫ ਮੂੰਹ ਤੇ ਤਰੱਕੀ ਨਹੀਂ ਜਰਦੇ ਤਰੱਕੀ ਤਾਂ ਜਰਦੇ ਨਹੀਂ ਮੇਰੇ ਭਰਾ ਮਜ਼ਾਕ ਸਭ ਤੋਂ ਪਹਿਲਾਂ ਬਣਾਉਣਗੇ ਕਿਸੇ ਨੇ ਮਿਹਨਤ ਕਰ ਲਈ ਨਾ ਮਿਹਨਤ ਨਹੀਂ ਕਰਨੀ ਮੇਰਾ ਭਰਾ ਮਜ਼ਾਕ ਬਣੂਗਾ ਤੇਰਾ ਤੈਨੂੰ ਕਰਨਾ ਉਹ ਜੋ ਦੁਨੀਆ ਫੋਲੋ ਕਰਦੀ ਹੈ ਜਿੱਦਾਂ ਵਿਊ ਆਉਂਦੇ ਨੇ ਕਿੱਦਾਂ ਕਮੈਂਟ ਆਉਂਦੇ ਨੇ ਭੈਣ ਨਾਲ ਕਿਹੜੀ ਰੀਲ ਬਣਾਉਣੀਆਂ ਤੈ ਆਪਣੀ ਧੀਵੀ ਨਾਲ ਕਿਹੜੀ ਰੀਲ ਬਣਾਉਣੀਆਂ ਕੀ ਗੰਦ ਬੋਲਣਾ ਹੈ ਕੀ ਗੰਦ ਦਿਖਾਉਣਾ ਹੈ ਦੱਸੋ ਇੱਥੇ ਸਰਵਾਈਵ ਕਿੱਦਾਂ ਕਰਨਾ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਫਿਰ ਧੋਖੇ ਵਿੱਚ ਰੱਖੇ ਤੈਨੂੰ ਸਾਰੀ ਇੰਡਸਟਰੀ ਆਉਣ ਨਹੀਂ ਉਹ ਦਿੰਦੀ ਕਦੇ ਵਾਰੀ ਇੰਡਸਟਰੀ ਲੱਭ ਦੀਆ ਕੁੜੀ ਜੋ ਕੁਵਾਰੀ ਇੰਡਸਟਰੀ ਡਾਊਨ ਫਾਉਲ ਦੇ ਉੱਤੇ ਮਾਰਦੀ ਆ ਤਾੜੀ ਇੰਡਸਟਰੀ ਸਾਰੀ ਇੰਡਸਟਰੀ ਦੇ ਨਹੀਂ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ ਮੈਂ ਸਿਰਫ ਯਾਰ ਸੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ ਜੋ ਹੈ ਸੇਫ ਰਹੋ ਬਸ ਮੈਂ ਤਾਂ ਇਹੀ ਕਹਿੰਨਾ ਜੀ ਇੱਥੇ ਤੁਹਾਡੇ ਆਪਣੇ ਭਰਾ ਤੁਹਾਡੇ ਨਾਲ ਰਹਿ ਕੇ ਖਾ ਕੇ ਪੀ ਕੇ ਤੁਹਾਡਾ ਨੰਬਰ ਲਵਾ ਦਿੰਨੇ ਇੰਡਸਟਰੀ ਦੇ ਵਿੱਚ ਐਦਾਂ ਤਾਨੂੰ ਜਾਣ ਜਾਣ ਕਹਿਣ ਵਾਲੇ ਸਾਡਾ ਕੰਮ ਪਹਿਲਾਂ ਪਹਿਲਾਂ ਮੈਂ ਵੀ بڑے ਬੰਦਿਆਂ ਨਾਲ 10 20 50 ਬੰਦੇ ਜਾਣਾ ਸੀ ਇਕੱਠਿਆਂ ਨਹੀਂ ਕਰਨਾ ਹੁਣ ਥੋੜੇ ਟਾਈਮ ਤੋਂ ਅਕਲ ਜੀ ਆ ਗਈ ਮੈਨੂੰ ਸੋਚ 'ਚ ਬਹੁਤ ਫਰਕ ਆ ਗਿਆ ਮੇਰੇ ਕਾਮ ਜਿਆ ਹੋ ਗਿਆਂ ਲਾਈਫ 'ਚ ਵਧੀਆ ਲੱਗਦਾ ਏ ਇਦਾਂ ਸਿਰ ਤੁਹਾਡੇ ਨਾਲ ਗੱਲਾਂ ਕਰਾਂ ਥੈਟਸ ਇਟ ਤੁਹਾਨੂੰ ਫੀਲਿੰਗ ਦੱਸਾਂ ਆਪਣੀ ਤੁਸੀਂ ਆਪਣੀ ਫੀਲਿੰਗ ਦੱਸੋ ਜੇ ਕੋਈ ਡਿਪਰੈਸ਼ਨ ਚ ਆ ਜਾਂ ਕਿਸੇ ਨੂੰ ਕੋਈ ਜ਼ਰੂਰਤ ਆ ਹੈਲਪ ਕਰਨੀ ਕਿਸੇ ਦੀ ਤਾਂ ਮੈਨੂੰ ਦੱਸੋ ਜਿੰਨੀ ਕੋ ਹੋ ਸਕੇ ਮੈਂ ਕਰੂੰਗਾ ਜਿੱਥੇ ਵੀ ਹੋ ਸਕੇ ਬਸ ਇੰਨਾ ਕੀ ਕਰ ਸਕਦਾ ਕਿਉਂਕਿ ਜਾਣਾ ਤਾਂ ਸਭ ਨੇ ਆ ਇੱਕ ਦਿਨ ਹਰ ਬੰਦੇ ਨੇ ਚਲੇ ਜਾਣਾ ਇੱਥੋਂ ਨਾ ਇਹ ਪਰਮਾਨੈਂਟ ਹੈ ਨਾ ਮੈਂ ਪਰਮਾਨੈਂਟ ਨਾ Instagram 'ਚ ਪਰਮਾਨੈਂਟ ਹੈ ਹਰ ਇੱਕ ਦਾ ਨੰਬਰ ਲੱਗਣਾ ਹੈ ਉਹ ਗੱਲ ਲੱਗ ਗਈ ਕਿ ਤੁਸੀਂ ਕਰਕੇ ਕੀ ਜਾਣਦੇ ਹੋ ਸਾਡਾ ਤਾਂ ਉਹ ਹਿਸਾਬ ਕਿਤਾਬ ਆ ਅਸੀਂ ਸਾਰਾ ਸਾਲ ਭਮਨਾ ਨਾ ਕਰੀਏ ਸਾਰੀ ਉਮਰ ਭਾਵੇਂ ਕੁਝ ਨਾ ਕਰੀਏ ਪਰ ਜਾਨ ਲੱਗੇ ਇੱਕ ਬੰਦੇ ਦੀ ਜਾਨ ਬਚਾ ਗਏ ਨਾ ਉਹੀ ਬਹੁਤ ਹੈ ਇਹ ਸੋਚ ਹੈ ਉਹ ਮਿਸਾਰੀ ਜ਼ਿੰਦਗੀ ਕੁਝ ਨਾ ਕਰੀਏ ਆਪਾਂ ਮਾਰਨ ਤੋਂ ਪਹਿਲਾਂ ਇੱਕ ਬੰਦੇ ਦੀ ਵੀ ਜਾਨ ਬਚਾ ਕੇ ਨਾ ਉਹ ਬਹੁਤ ਹੈ ਬੰਦੇ 'ਚ ਮੋਟੀਵੇਟ ਰਹਾ ਕਰੋ ਖੁਸ਼ ਰਹਾ ਕਰੋ ਜੀ ਕੰਟੈਂਟ ਵਧੀਆ ਬਣਾਇਆ ਕਰੋ ਤੇ ਦੇਖਿਆ ਵੀ ਵਧੀਆ ਕਰੋ ਮੇਰੇ ਭਰਾ ਤੁਸੀਂ ਵਧੀਆ ਦੇਖਦੇ ਨਹੀਂ ਤਾਂ ਵਧੀਆ ਫਿਰ ਕਿੱਥੋਂ ਲੋਕ ਬਣਾਣਗੇ ਆ ਜੋ ਗੱਲਾਂ ਕਰਦੇ ਆ ਥੋੜੀਆਂ ਜਿਹੀਆਂ ਨਾਈਸ ਥਿੰਕਿੰਗ ਸਰ ਥੈਂਕ ਯੂ ਜੀ ਥੈਂਕ ਯੂ ਮੇਰਾ ਵੀਰ ਥੈਂਕ ਯੂ ਜੀ ਬਹੁਤ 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 ਕੁਝ ਆਉਣ ਵਾਲਾ ਨਵਾਂ ਫਿਲਮਾਂ ਬਾਰੇ ਅਨਾਉਂਸ ਕਰੂੰਗਾ ਮੈਂ ਆਪਣੀਆਂ ਆਪਣੇ ਹੋਰ ਚੀਜ਼ਾਂ ਬਾਰੇ ਕਰਾਂਗੇ ਉਹ ਫਿਰ ਲਾਈਵ ਹੋਵਾਂਗੇ ਦੱਸਾਂਗੇ ਫਿਰ ਲਵਪਰਾ ਮੇਰੀ ਜਿਹੜੀਆਂ ਚੰਗੀਆਂ ਕੁੜੀਆਂ ਨੇ ਉਹਨਾਂ ਨਾਲ ਕਦੇ ਗਲਤ ਨਹੀਂ ਹੁੰਦਾ ਹੁੰਦਾ ਜਿਹੜੇ ਚੰਗੇ ਮੁੰਡੇ ਨੇ ਉਹਨਾਂ ਦਾ ਫੋਕਸ ਮਾਈਂਡ ਸਿਰਫ ਇੱਕ ਗੋਲ ਤੇ ਹੁੰਦਾ ਜਿਹੜਾ ਉਹਨਾਂ ਨੇ ਦਿਮਾਗ 'ਚ ਧਾਰਿਆ ਹੁੰਦਾ ਦੈਟਸ ਫਿਰ ਹੋਰ ਕੁਝ ਨਹੀਂ ਹੁੰਦਾ ਬੰਦੇ ਕੋਲ ਫੋਕਸ ਕਲੀਅਰ ਰਹਿਣਾ ਚਾਹੀਦਾ ਗੋਲ ਕਲੀਅਰ ਰਹਿਣਾ ਚਾਹੀਦਾ ਚਾਹੇ ਅੱਜ ਮਿਲ ਜੇ ਚਾਹੇ 10 ਸਾਲ ਬਾਅਦ ਮਿਲ ਜੇ ਪਰ ਮਿਲਦਾ ਜ਼ਰੂਰ ਹੈ ਜਦੋਂ ਤੁਸੀਂ ਹਾਰਡ ਵਰਕ ਕਰਦੇ ਹੋ ਦਿਲੋਂ ਲਾਇਲ ਲਾਇਲ ਰਹਿ ਕੇ ਕਰਦੇ ਹੋ ਤੁਸੀਂ ਤੇ ਯਾਰ ਪ੍ਰਮੋਟਿਵ ਹੋਰ ਕੋਸ਼ਿਸ਼ ਕਰੀ ਜਾਂਦੇ ਮੇਰਾ ਵੀਰ ਜਦੋਂ ਮੈਂ ਦੇਖਦਾ ਨਾ ਮੜ ਜੀ ਖੋਲ ਕੇ ਨੈਟ ਇੰਸਟਾਗ੍ਰam ਕੀ ਹੋ ਗਿਆ ਯਾਰ ਲੋਕਾਂ ਦੀ ਥਿੰਕਿੰਗ ਨੂੰ ਪਾਗਲ ਹੋ ਗਏ ਤੁਸੀਂ ਯਾਰ ਸਾਰੇ ਜਾਣੇ ਕਿੱਥੇ ਚਲ ਗਏ ਮਾਈਂਡ ਤੁਹਾਡੇ ਸਾਠਾ ਪੰਜਾਹ ਰੀਲ ਤੇ ਲੱਤ ਕਿਉਂ ਨਹੀਂ ਸਾਡੇ ਪੰਜਾਬ ਚੋਂ ਵਧੀਆ ਆਰਟਿਸਟ ਨਿਕਲਦੇ ਪਲੇਅਰ ਨਿਕਲਦੇ ਕਿਉਂ ਨਹੀਂ ਸਾਡੇ ਪੰਜਾਬ ਚੋਂ 올림픽 ਚ ਜਾਂਦੇ ਲੋਕ ਕਿਉਂ ਨਹੀਂ ਇੰਨੇ ਲੋਕ ਮਿਹਨਤ ਕਰਦੇ ਯਾਰ ਕੀ ਹੋ ਗਿਆ ਯਾਰ ਸੋਚ ਨੂੰ ਵੈਸੇ ਐਡਾ ਮੈਂ ਐਡਾ ਮੈਂ ਵੀ ਨਹੀਂ ਖੜਾ ਹੈਗਾ ਕਿ ਜਿਹੜਾ ਮੈਂ ਤੁਹਾਨੂੰ ਸਮਝਾ ਸਕਾਂ ਇਹ ਤਾਂ ਮੇਰੇ ਦਿਲ ਦੀ ਗੱਲ ਸੀਗੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਕਿਉਂਕਿ ਤੁਹਾਡੇ ਨਾਲ ਹੀ ਕਰਨੀ ਹੈ ਹੋਰ ਯਾਰ ਕਹਿੰਨਾ ਕਰ ਸਕਦਾ ਸਿੰਘਾ ਬੋਲਦਾ ਇੱਕ ਸਾਲ ਤੁਸੀਂ ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ ਜਿੰਨਾ ਮਰਜ਼ੀ ਤੁਸੀਂ ਚੰਗਾ ਕਰ ਲਓ ਜਾਂ ਚੰਗਾ ਬੋਲ ਲਓ ਜਾਂ ਚੰਗਾ ਕਰ ਲਓ ਲੋਕ ਯਾਰ ਮਾੜਾ ਕਹਿਣ ਵਾਲੇ ਬਹੁਤ ਹੀ ਦੁਨੀਆਦਾਰੀ ਆ ਯਾਰ ਹਟਦੇ ਨਹੀਂ ਕਦੇ ਨਹੀਂ ਹਟ ਸਕਦੇ ਆ ਚਲੋ ਮੇਰੇ ਵੀਰ ਨਜ਼ਾਰੇ ਲਓ ਜੀ ਬਸ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰ ਦੋ ਇੰਨਾ ਹੀ ਬਹੁਤ ਆ ਮੇਰਾ ਵੀ ਜ਼ਿੰਦਗੀ ਚ ਆਇਓ ਪਤਾ ਲੱਗੇ ਤੁਹਾਡਾ ਸਿੰਘੇ ਦਾ ਜਿੱਦਾਂ ਤੁਹਾਨੂੰ ਪਤਾ ਹੀ ਆ ਹਲੇ ਤਾਂ ਬਹੁਤ ਕੋਸ਼ਿਸ਼ ਕਰਨਾ ਸਿੰਘੇ ਨੇ ਦੇਖੀ ਚਲੋ ਕੀ ਬਣਦਾ ਬਾਬਾ ਸੋਖ ਰੱਖੇ ਖੁਸ਼ ਖੁਸ਼ ਪੋਜ਼ਿਟਿਵਿਟੀ ਬਾਈ ਮੈਂ ਤੇ ਮੇਰਾ ਦੋਸਤ ਬਹੁਤ ਵਧੀਆ ਗਾਉਣੇ ਆ ਸਾਨੂੰ ਆਰਟਿਸਟ ਬਣਨਾ ਦੇ ਸਪੋਰਟ ਕਰ ਤੋ ਜਰੂਰ ਜਰੂਰ ਮੇਰਾ ਵੀਰ ਯਾਰ ਵਧੀਆ ਗਾਉਣੀਓ ਤਾਂ ਲੱਗੇ ਰਹੋ ਖਿੱਚੀ ਜਾਓ ਕੰਮ ਜਿੱਥੇ ਲੋਕ ਇੰਨੀਆਂ ਚੀਜ਼ਾਂ ਮਾੜੀਆਂ ਪ੍ਰਮੋਟ ਕਰਦੇ ਨੇ ਚੰਗੀਆਂ ਵੀ ਕਰਦੇ ਨੇ ਯਾਰ ਮਿਹਨਤ ਜਦੋਂ ਤੁਸੀਂ ਕਰਦੇ ਹੋ ਨਾ ਤੁਹਾਡਾ ਨੰਬਰ ਲੱਗਦਾ ਹੀ ਹੈ ਲਾਈਨ 'ਚ ਲੱਗੇ ਰਹੋ ਜਦੋਂ ਮੈਂ ਲਾਈਨ 'ਚ ਲੱਗਾ ਮਿਹਨਤ ਕਰਦਾ ਮੈਂ ਲੱਗਾ ਹੀ ਆ ਜੀ ਤਾਂ ਤਾਂ ਬਹੁਤ ਕੁਝ ਕਰਨਾ ਜ਼ਿੰਦਗੀ 'ਚ ਖਾਬ ਵੀ ਵੱਡੇ ਨੇ ਆਹ ਸੁਣਾ ਫੋਰ ਸੌਂ ਸਾਰੇ ਹੁਣ ਗਾਣੇ ਤੇ ਗਾਣੇ ਕੋਸ਼ਿਸ਼ ਕਰੂੰਗਾ ਮੈਂ ਗਾਣਿਆਂ ਮਤਲਬ ਗੈਪ ਨਾ ਪਵੇ ਬਹੁਤਾ ਗਾਣੇ ਤੇ ਗਾਣੇ ਕਰੀ ਜਾਵਾਂਗੇ ਆਪਾਂ ਬਾਬਿਓ ਉਸਤਾਦ ਮੇਰੇ ਮੈਸੇਜ ਦਾ ਰਿਪਲਾਈ ਦੇ ਦਿਓ ਪੀਵੀ 29 ਵਾਲਾ ਲਓ ਜੀ ਦੇਤਾ ਮੇਰਾ ਬਰਾ ਫ ਸਕਰੀਨ ਸ਼ਾਟ ਮਾਰ ਕੇ ਟੱਕ ਲਈ ਮਾਰੇ ਕਮੈਂਟ ਦਾ ਜਵਾਬ ਨਹੀਂ ਦੇਣਾ ਮੈਨੂੰ ਪਤਾ ਇਹੀ ਚਾਉਂਦੇ ਆ ਤੁਸੀਂ ਕਿ ਅਸੀਂ ਮਾਰਾ ਕਮੈਂਟ ਕਰਾਂਗੇ ਸਿੰਗਾ ਜਵਾਬ ਦਊਗਾ ਅਸੀਂ ਸਕਰੀਨ ਰਿਕਾਰਡਿੰਗ ਕਰਕੇ ਪਾਵਾਂਗੇ ਫਿਰ ਥੱਲੇ ਕਮੈਂਟ ਆਉਣਗੇ ਜੀ ਸਿੰਗਾ ਆ ਜੀ ਸਿੰਗਾ ਉਹ ਜਿੱਡਾ ਮਰਜੀ ਬਦਨਾਮ ਕਰ ਲੋ ਸਿੰਗਾ ਬਦਨਾਮ ਨਹੀਂ ਹੋਣਾ ਕਿਉਂਕਿ ਮੈਂ ਪੋਜ਼ਿਟਿਵਿਟੀ 'ਚ ਰਹਿਣ ਵਾਲਾ ਬੰਦਾ ਨੇਗੇਟਿਵਿਟੀ 'ਚ ਨਹੀਂ ਜਾਣ ਵਾਲਾ ਕਹਿ ਲੋ ਜਿੰਨਾ ਮਰਜੀ ਕਹਿ ਲੋ ਮਾਲਾ ਕੋਈ ਚੱਕਰ ਨਹੀਂ ਮੇਰਾ ਬਰਾਤ ਟੈਨਸ਼ਨ ਨਾ ਲਓ ਤਾ ਜੀ ਟੈਨਸ਼ਨ ਤਾਂ ਲੈਂਦਾ ਨਹੀਂ ਯੱਕਾ ਸੋਹਣੀਏ ਬਾਈ ਐਟੀਟਿਊਡ ਗਾਣਾ ਕਦੋਂ ਐਟੀਟਿਊਡ ਦਾ ਗਾਣਾ ਹੀ ਨਹੀਂ ਹੈਗਾ ਡਾਰਲਿੰਗ ਕੋਈ ਹਾਂਜੀ ਤੂੰ ਕਹਿਣਾ ਬਣਾ ਜ਼ਰੂਰ ਦਊਂਗਾ ਕਿਉਂਕਿ ਯੱਕ ਚ ਹੈਗਾ ਵੀ ਐਟੀਟਿਊਡ ਆਈ ਲਵ ਯੂ ਭਾਈ ਲਵ ਯੂ ਟੂ ਡਾਰਲਿੰਗ ਸਿੰਘਾ ਬੋਲਦਾ ਵੀਰੇ ਚੱਕ ਦੋ ਕੰਮ ਨੂੰ ਫਰਕ Song ਦੀ ਵੀਡੀਓ ਨਿਕਾਲ ਦੋ ਸਿੰਗਜ਼ ਗੈਂਗ ਕਿਵੇਂ ਹੋ ਉਸਤਾਦ ਜੀ ਥੈਂਕਸ ਬ੍ਰੋ ਬਸ ਮੇਰਾ ਭਰਾ ਵਧੀਆ ਚੀਜ਼ਾਂ ਨੂੰ ਸਪੋਰਟ ਕਰੋ ਵਧੀਆ ਚੀਜ਼ਾਂ ਤੇ ਫੋਕਸ ਕਰੋ ਤੇ ਕੋਸ਼ਿਸ਼ ਕਰਿਆ ਕਰੋ ਜਦੋਂ ਤੁਸੀਂ ਜੇ ਕੋਈ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਤਾਂ ਉਹਨੂੰ ਸਪੋਰਟ ਕਰਿਆ ਕਰੋ ਕਿਉਂਕਿ ਇੰਨੇ ਕੁ ਫੀਕ ਚੈਨਲ ਬਣਿਓ ਨੇ ਫੀਕ ਪੀਜ ਬਣਿਓ ਨੇ ਸਿਰਫ ਨੈਗੇਟਿਵਿਟੀ ਲਈ ਬਣੇ ਹੋ ਨੇ ਦੈਟਸ ਇ ਉਹਨਾਂ ਨੂੰ ਹੋਰ ਕੁਝ ਨਹੀਂ ਲੈਣਾ ਦੇਣਾ ਕਿਸੇ ਨਾਲ ਚਾਹੇ ਮੈਂ ਇੱਥੇ ਜੋ ਮਰਜੀ 100 ਗੱਲਾਂ ਚੰਗੀਆਂ ਕਰਕੇ ਚਲ ਜਮਾ ਉਹਨਾਂ ਨੇ ਕੀ ਕਰਨਾ ਇੱਕ ਮਾੜੀ ਜੀ ਮਾੜੀ ਜੀ ਕੋਈ ਗਲਤ ਗੱਲ ਜਾਂ ਕੋਈ ਵੀ ਕਰਾਪ ਕਰਕੇ ਗੱਲ ਪਾਉਣੀ ਹੈ ਵੀ ਸਾਡੇ ਪੇਜ ਤੇ ਆ ਹੋ ਗਿਆ ਜੀ ਉਹ ਹੋ ਗਿਆ ਜੀ ਸੰਗਾ ਆ ਜੀ ਸੰਗਾ ਉਹ ਜੀ ਜਾਂ ਹੋਰ ਵੀ ਬਹੁਤ ਲੋਕ ਨੇ ਜਿਨ੍ਹਾਂ ਬਾਰੇ ਬੋਲਦੇ ਨੇ ਬਸ ਆਹੀ ਚੀਜ਼ ਆ ਮੇਰਾ ਵੀਰ ਬਸ ਠੀਕ ਹੈ ਯਾਰ ਇਹ ਲੋ ਯਾਰ ਤੁਹਾਡਾ ਕੰਮ ਹੈ ਮੇਰਾ ਭਰਾ ਸਾਡਾ ਆਪਣਾ ਕੰਮ ਹੈ ਸਾਡੀ ਆਪਣੀ ਸੋਚ ਹੈ ਸਾਡੇ ਆਪਣੇ ਗੋਲਸ ਨੇ ਤੁਹਾਡੇ ਗੋਲ ਇਹ ਹੁਣੇ ਨੇ ਵੇਜਾਂ ਦੇ ਵਿਊ ਲਾਈਕ ਜਿੱਦਾਂ ਸਾਰਾ ਇੰਸਟਾਗ੍ਰam ਬੰਦ ਹੋ ਗਿਆ ਉਦੋਂ ਕੀ ਕਰੋਗੇ ਇਹ ਦੱਸੋ ਮੈਨੂੰ ਜਿੱਦਾਂ ਟਿਕਟੌਕ ਬੰਦ ਹੋਇਆ ਸੀ ਕਾ ਕਾਤੋਂ ਮੈਨਾਂ ਸਾਰਾ ਕੁਝ ਹਨਾ ਜਦ ਖਤਮ ਹੀ ਹੋ ਜਾਣਾ ਸਾਰਾ ਕੁਝ ਫੇ ਮੇਰਾ ਭਰਾ ਫਿਰ ਝੂਠ ਦੇ ਬੁਨਿਆਦ ਤੇ ਦੁਨੀਆ ਕਾਇਮ ਰੱਖਣ ਦੀ ਕੀ ਲੋੜ ਐ ਜਦ ਸਾਰਾ ਕੁਝ ਖਤਮ ਹੋ ਜਾਣਾ ਐ ਫਿਰ ਝੂਠ ਦੀ ਬੁਨਿਆਦ ਕਿਉਂ ਬਣਾਉਂਦੇ ਹੋ ਤੁਸੀਂ ਵੀ ਜਾਂ ਪੂਜਾਂ ਮਤਲਬ ਠੀਕ ਐ ਹਨਾ ਹੈਲੀਕਾਪਟਰ ਵਾਲਾ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਭਰਾ ਆ ਗਿਆ ਮੇਰਾ ਭਾਈ ਹੰਗਾ ਹੈਲੀ ਪਤਾ ਨਹੀਂ ਯਾਰ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਹੈਲੀਕਾਪਟਰ ਪਤਾ ਨਹੀਂ ਕੀ ਲਿਖਿਆ ਐ ਨਾਮ ਇਤੋਂ ਜਹਾਜ਼ ਐ ਭਰਾਵਾ ਨਾਮ ਮੇਰੇ ਤੋਂ ਹੈਲੀਕਾਪਟਰ ਐ ਰੌਕਟ ਮੇ ਟਰਕਟ ਚਲੋ ਸੋ ਕਿੱਚ ਕੇ ਰਮ ਆਈ ਏਮ ਪ੍ਰਾਊਡ ਆਫ ਯੂ ਲਿਸਨ ਯੂ ਸੋ ਹੌ ਲੋ ਕੀ ਕੰਦੇ ਮਰ ਕੇ ਨਹੀਂ ਨਾਲ ਕੁਝ ਜਾਂਦਾ ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ ਉਹ ਲੋਕੀ ਕਹਿੰਦੇ ਇਹ ਮਰ ਕੇ ਨੀ ਨਾਲ ਕੁਝ ਜਾਂਦਾ ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ ਉਹ ਲੱਗਦਾ ਪਿਆਰ ਮੇਰਾ ਜਾਊਗਾ ਮੈਂ ਨਾ ਸੋਚਦਾ ਭਿਆਂ ਕਿ ਮੈਂ ਹਫ਼ਤੇ ਚ ਇੱਕ ਅੱਧੀ ਵਾਰ ਲਾਈਵ ਹੋ ਕੇ ਨਾ ਤੁਹਾਨੂੰ ਗਾਣੇ ਗੁਣੇ ਸੁਣਾ ਦਿਆ ਕਰਾਂ ਮੈਨੂੰ ਬਹੁਤ ਵਾਰੀ ਕਹਿੰਦੇ ਨੇ ਮੇਤੋ ਯਾਰ ਮਤਲਬ ਮੈਂ ਜਦੋਂ ਬੋਲਦਾ ਭਾਵਨਾਵਾਂ ਨਿਕਲ ਆਉਂਦੀਆਂ ਨੇ ਫਿਰ ਕੰਮ ਗਲਤ ਹੋ ਜਾਂਦਾ ਸਲੋ ਚਲੋ ਜੀ ਚਲੋ ਜੀ ਬਾਈ ਜੀ ਸਹੀ ਗੱਲ ਆ bro ਕਿ ਵੀ ਸਿੰਘਾ ਕੁਲਾਈ ਦਾ bro ਬਾਈ ਯਾਰ ਬਾਪੂ ਨਾ ਪਿਆਰ ਸਾਡਾ ਹੋ ਬਾਪੂ ਨਾ ਪਿਆਰ ਸਾਡਾ ਸੋਹਣੀਏ ਕੁੜੀਆਂ ਨੂੰ ਮੂਣੀ ਬੋਤਾਂ ਲਈਦਾ ਤੂੰ ਤਾਂ ਮਾਂ ਦੇ ਕੋਲ ਰਹਿੰਦੀ ਸੰਗ ਦੀ ਅਸੀਂ ਇਕੱਠੇ ਬਹਿ ਕੇ ਮੁਰਗਾ ਬਣਾਈਦਾ ਹੋ ਬਾਪੂ ਨਾ ਪਿਆਰ ਸਾਡਾ ਸੋਹਣੀਏ ਕੁੜੀਆਂ ਨੂੰ ਮੂੰਹ ਨਹੀਂ ਬੋਤਾ ਲਈਦਾ ਸੋ ਆ ਗਈ ਫੋਕ ਇੰਡਸਟਰੀ ਕਰੋ ਸਪੋਰਟ ਸਪੋਟੀਫਾਈ ਤੇ ਤੇ ਨਵੇਂ ਕੰਟੈਂਟ ਤੇ ਨਵੇਂ ਗਾਣੇ ਆਪਾਂ ਕਰਦੇ ਰਵਾਂਗੇ ਮਿਲਦੇ ਰ੍ਹਾਂਗੇ ਕੋਸ਼ਿਸ਼ ਕਰੂੰਗਾ ਟਾਈਮ ਟੂ ਟਾਈਮ ਲਾਈਵ ਹੋਣ ਦੀ ਕਿਉਂਕਿ ਮੈਨੂੰ ਲੱਗਦਾ ਯਾਰ ਲਾਈਵ ਹੋ ਕੇ ਨਾ ਤੁਹਾਡਾ ਹਿਸਾਬ ਦਾ ਉਹ ਪਤਾ ਲੱਗ ਜਾਂਦਾ ਆਈ ਐਮ ਕਮਿੰਗ ਟੂ ਇਟਲੀ ਪਤਾ ਨਹੀਂ ਯਾਰਮ ਆਈ ਡੋਨਟ نو ਪਤਾ ਨਹੀਂ ਕਰਵਾ ਰਿਹਾ ਮਾਲਪੁਰ ਵਾਲੀ ਇਸ ਸੰਗਾ ਦਾ ਫੈਨ ਆ ਬਿਲਕੁਲ ਜੀ ਬਿਲਕੁਲ ਸੰਗਾ ਤੁਹਾਡਾ ਸਾਰਿਆਂ ਦਾ ਫੈਨ ਆ ਜੀ ਬਸ ਪਰ ਜਿਹੜੇ ਪੋਜ਼ਿਟਿਵ ਨੇ ਚੰਗੇ ਨੇ ਆਪਣੇ ਮਾਪਿਓ ਦੀ ਰਿਸਪੈਕਟ ਕਰਦੇ ਨੇ ਠੀਕ ਆ ਜੀ ਚੜ੍ਹਦੀ ਕਲਾ ਚ ਰਹੋ ਖੁਸ਼ ਰਹੋ ਆਵਾਜ਼ ਰਹੋ ਲਵ ਯੂ ਤੁਹਾਨੂੰ ਸਾਰਿਆਂ ਨੂੰ ਮਿਲਦੇ ਆ ਜੀ ਜਲਦੀ